ਲਓ ਜੀ, ਅਸੀਂ ਹੁਣ ਇੰਨੇ ਖੱਡਿਆਂ ਤੋਂ ਬਾਅਦ ਪੈਸੇ ਦੇਣੇ ਤਾਂ ਬਣਦੇ ਆ ਇਹਨਾਂ ਨੂੰ। ਫੋਨ ਕੋਈ ਨਹੀਂ ਕਰ ਲੈਣੇ ਬੰਦ।
ਕਿਉਂ ਸਰ?
ਅਸੀਂ ਖੱਡੇ ਦੇਖ ਕੇ ਆਏ ਆ, ਕਿੰਨੇ ਖੱਡੇ ਆ ਤੇ ਕਿੰਨੇ ਤੁਸੀਂ ਪੈਸੇ ਲੈ ਰਹੇ ਆ।
ਤੇ ਇਹਦੇ ਵਿੱਚ ਇਹ ਕੀ ਹੋਇਆ ਸਰ? ਤੁਸੀਂ ਕੰਪਲੇਂਟ ਕਰੋ, ਅਸੀਂ ਵੀ ਕੀਤੀ ਹੈ।
ਇਹ ਇਹਦੇ ਅਸੀਂ ਅਸੀਂ ਵੀ ਕੰਪਲੇਂਟ ਕਰਨੀ ਹੁਣ।
ਤੇ ਹਾਂ।
ਜੀ ਦੋਸਤੋ, ਕੀ ਹਾਲ ਆ? ਅੱਜ ਅਸੀਂ ਚੱਲੇ ਆ ਲੁਧਿਆਣੇ ਤੇ ਲੁਧਿਆਣੇ ਵਾਲਾ ਰੋਡ ਤੁਹਾਨੂੰ ਦਿਖਾਵਾਂਗੇ ਕਿੱਦਾਂ ਦਾ ਆ ਤੇ ਟੋਲ ਪਲਾਜ਼ੇ ਤੇ ਬਿਨਾਂ ਫਾਸਟੈਗ ਤੋਂ ਕਿੰਨਾ ਟੋਲ ਕੱਟ ਹੁੰਦਾ ਉਹ ਵੀ ਦਿਖਾਵਾਂਗੇ ਤੇ ਆਦਮਪੁਰ ਵਾਲਾ ਅਜੂਬਾ ਤਾਂ ਤੁਹਾਨੂੰ ਦਿਖਾਉਣਾ ਹੀ ਦਿਖਾਉਣਾ ਆ ਤੇ ਉਹ ਵੀ ਦਿਖਾਉਂਦੇ ਆ ਤੁਹਾਨੂੰ। ਚਲੋ ਜੀ। ਲਓ ਜੀ, ਤੁਸੀਂ ਆਦਮਪੁਰ ਦੇ ਅਜੂਬੇ ਦੇ ਦਰਸ਼ਨ ਕਰ ਸਕਦੇ ਆ ਤੇ ਨਾਲ ਇੱਥੇ ਆ ਕੇ ਸੜਕ ਤਾਂ ਮੁੱਕ ਹੀ ਜਾਂਦੀ ਆ, ਖੱਡੇ ਸਟਾਰਟ ਹੋ ਜਾਂਦੇ ਆ। ਇਹਨਾਂ ਤੇ ਸਾਡੇ ਮਿੱਟੀ ਪਾ ਪਾ ਕੇ ਮਿੱਟੀ ਪਾ ਪਾ ਕੇ ਇਹ ਮੈਨੂੰ ਲੱਗਦਾ ਪਿੱਲਰਾਂ ਤੱਕ ਤਾਂ ਰੋਡ ਚਲੀ ਜਾਣਾ ਇਹ, ਇਸ ਹਿਸਾਬ ਦੇ ਹਾਲਾਤ ਆ। ਤੇ ਜੇ ਗੱਡੀਆਂ ਤੁਸੀਂ ਭੰਨਣੀਆਂ ਚਾਹੁੰਦੇ ਆ ਤਾਂ ਆਦਮਪੁਰ ਦੇ ਵਿੱਚ ਦੀ ਜ਼ਰੂਰ ਨਿਕਲ ਸਕਦੇ ਆ ਤੁਸੀਂ। ਹਾਂਜੀ, ਅਸੀਂ ਰਾਮਾ ਮੰਡੀ ਜਲੰਧਰ ਪਹੁੰਚ ਚੁੱਕੇ ਆ ਤੇ ਇੱਥੋਂ ਐਨ ਐਚ ਚੁਤਾਲੀ ਸਟਾਰਟ ਹੋ ਜਾਣਾ ਆ, ਜੋ ਅੰਮ੍ਰਿਤਸਰ ਤੋਂ ਲੁਧਿਆਣਾ ਦਿੱਲੀ ਜਾਂਦਾ ਆ। ਤੇ ਇਸ ਰੋਡ ਦਾ ਕੀ ਹਾਲ ਆ ਹੁਣ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਲਓ ਜੀ, ਇੱਥੋਂ ਸਟਾਰਟ ਹੋ ਗਿਆ ਰੋਡ, ਅਸੀਂ ਰੋਡ ਤੇ ਚੜ ਗਏ ਆ ਤੇ ਇਸ ਹਾਈਵੇ ਨੂੰ ਬਣੇ ਨੂੰ ਸਿਰਫ ਜੇ ਸਾਲ ਹੋਇਆ ਆ। ਸਾਲ ਦੇ ਵਿੱਚ ਇਹਦੀ ਕੰਡੀਸ਼ਨ ਦੇਖ ਸਕਦੇ ਆ ਤੁਸੀਂ ਕਿੱਦਾਂ ਦੀ ਆ। ਤੇ ਆਹ ਦੇਖੋ ਕੀ ਹਾਲ ਹੈ ਇਹਦਾ, ਇੱਕ ਸਾਲ ਦੇ ਵਿੱਚ ਹੀ ਇਹ ਹਾਲ ਹੋ ਗਿਆ ਇਹਦਾ। ਇਸ ਤੋਂ ਅਗਲੇ ਪੁਲ ਕਦੋਂ ਉਤਰਨਾ ਹੈ, ਉਸ ਤੋਂ ਬਾਅਦ ਦੇਖਿਓ ਤੁਸੀਂ ਕੀ ਹਾਲ ਹੈ ਇਹਦਾ। ਆਹ ਦੇਖ ਸਕਦੇ ਆ ਇੰਨਾ ਟੈਕਸ ਦੇਣ ਤੋਂ ਬਾਵਜੂਦ। ਤੇ ਆਹ ਤੁਸੀਂ ਦੇਖ ਸਕਦੇ ਆ, ਦੇਖੋ ਖੱਡੇ ਕਿੰਨੇ ਕੱਡੇ ਕੱਡੇ ਖੱਡੇ ਪਏ ਆ ਦੇਖੋ।
ਨਾ ਪੈਂਚਰ ਲਾਇਆ ਟੋਲ ਰੋਡ ਤੇ ਪੈਂਚਰ ਦੇਖ ਲਓ ਕਿੰਨੇ ਲਾਏ ਆ। ਸਾਰੇ ਪੈਂਚਰ ਹੀ ਲਾਤੇ ਆ। ਆਹ ਦੇਖ ਖੱਡੇ ਦੇਖੋ ਵੱਡੇ ਵੱਡੇ। ਮੈਂ ਕਹਿੰਦਾ ਟਾਇਰ ਟੂਰ ਤਾਂ ਲੈ ਹੀ ਜਾਵੇ ਹਨਾ।
ਰਾਤ ਨੂੰ ਤਾਂ ਪਤਾ ਹੀ ਨਹੀਂ ਲੱਗਣਾ, ਦਿਨੇ ਤਾਂ ਚਲੋ ਆਪਾਂ ਦੇਖ ਸਕਦੇ ਹਾਂ, ਰਾਤ ਨੂੰ ਬੰਦੇ ਨੇ ਸੋਚਣਾ ਕਿ ਮੈਂ ਤਾਂ ਹਾਈਵੇ ਤੇ ਆ, ਰੇਸ ਦੇ ਲਓ, ਜਦੋਂ ਝਟਕਾ ਪੈਣਾ ਟੋਏ ਦਾ ਫੇਰ ਪਤਾ ਲੱਗਣਾ ਇਹ ਤਾਂ ਲੋਕਲ ਰੋਡ ਤੋਂ ਵੀ ਜ਼ਿਆਦਾ ਕੰਮ ਖਰਾਬ ਆ।
ਲਓ ਜੀ ਫਿਲੌਰ ਪਹੁੰਚ ਚੁੱਕੇ ਆ। ਫਿਲੌਰ ਤੱਕ ਮੈਨੂੰ ਲੱਗਦਾ ਆ ਹਜ਼ਾਰ ਦੋ ਹਜ਼ਾਰ ਤੱਕ ਖੱਡੇ ਹੀ ਹੋਣੇ ਆ। ਜੇ ਕੋਈ ਵੀ ਇਸ ਰੂਟ ਤੇ ਆਉਂਦਾ ਆ ਤੇ ਬਚਾ ਕੇ ਆਓ, ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਆ। ਬਹੁਤ ਹੀ ਖਤਰਨਾਕ ਰੋਡ ਆ ਇਹ।
ਕਰਤੀ ਫਿਰ ਤਾਂ ਪਤਾ ਹੋਗਾ ਕਰ ਲਾ।
ਲਓ ਜੀ, ਅਸੀਂ ਹੁਣ ਇੰਨੇ ਖੱਡਿਆਂ ਤੋਂ ਬਾਅਦ ਪੈਸੇ ਦੇਣੇ ਤਾਂ ਬਣਦੇ ਆ ਇਹਨਾਂ ਨੂੰ। ਹੁਣ ਆਪਾਂ ਪੈਸੇ ਦਿੰਦੇ ਇਹਨਾਂ ਨੂੰ ਕੈਸ਼ ਦੇ ਵਿੱਚ, ਫਾਸਟ ਟੈਗ ਤੋਂ ਬਗੈਰ ਦੇਖਦੇ ਆ ਕਿੰਨੇ ਕੱਟਦੇ ਆ ਇਹ। ਕਿੰਨੇ ਪੈਸੇ ਜੀ?
ਉਹੀ ਕਰਦੇ ਪਏ ਆ।
ਪੰਜ। ਆ ਲਓ ਜੀ।
ਉਹਨਾਂ ਨੇ ਕਿਹਾ ਫੋਨ ਬੰਦ ਕਰੋ।
ਫੋਨ ਕੋਈ ਨਹੀਂ, ਕਰ ਲੈਨੇ ਬੰਦ।
ਕਿਉਂ ਸਰ?
ਅਸੀਂ ਖੱਡੇ ਦੇਖ ਕੇ ਆਏ ਆ, ਕਿੰਨੇ ਖੱਡੇ ਆ ਤੇ ਕਿੰਨੇ ਤੁਸੀਂ ਪੈਸੇ ਲੈ ਰਹੇ ਆ।
ਤੇ ਹਾਂ, ਤੇ ਇਹਦੇ ਵਿੱਚ ਇਹ ਕੀ ਹੋਇਆ ਸਰ? ਤੁਸੀਂ ਕੰਪਲੇਂਟ ਕਰੋ, ਅਸੀਂ ਵੀ ਕੀਤੀ ਹੈ।
ਇਹ ਇਹਦੇ ਅਸੀਂ ਅਸੀਂ ਵੀ ਕੰਪਲੇਂਟ ਕਰਨੀ ਹੁਣ।
ਤੇ ਹਾਂ, ਤੇ ਇਹਦੇ ਵਿੱਚ ਇਹ ਕੀ ਹੈ?
ਹੁਣ ਸਿੱਧਾ ਅਸੀਂ ਆਫਿਸ ਚੱਲੇ ਆ ਕੰਪਲੇਂਟ ਕਰਨ।
ਤੇ ਹਾਂ ਜੀ।
ਕਿੰਨੇ ਖੱਡੇ ਆ ਉੱਥੇ, ਕਿੰਨੀ ਵਾਰ ਗੱਡੀ ਵੱਜੀ ਸਾਡੀ ਤੇ ਕਿੰਨੇ ਤੁਸੀਂ ਪੈਸੇ ਲੈ ਰਹੇ ਆ, ਇਹਦੇ ਬਾਰੇ ਜਾਣਕਾਰੀ ਤਾਂ ਸਾਨੂੰ ਹੋਣੀ ਚਾਹੀਦੀ ਹੈ ਨਾ।
ਹਾਂ, ਜਾਣਕਾਰੀ ਮੈਂ ਦਿੰਨੀ ਆ, ਪਰ ਵੀਡੀਓ ਬੰਦ ਕਰੋ ਪਹਿਲਾਂ।
ਬਿਲਕੁਲ ਜੀ, ਬਿਲਕੁਲ। ਵੀਡੀਓ ਕਰਦੇ ਬੰਦ, ਫਿਰ ਦੁਬਾਰਾ ਦੱਸਦੇ ਆ। ਚਾਰ ਸੌ ਸੱਠ ਰੁਪਏ ਲੈ ਗਏ ਨੇ ਇਹ ਟੋਇਆਂ ਦੇ ਵਾਸਤੇ। ਕਿੰਨੇ ਟੋਏ ਆ ਤੁਸੀਂ ਦੇਖ ਸਕਦੇ ਆ, ਤੁਹਾਨੂੰ ਵੀਡੀਓ 'ਚ ਦਿਖਾਤੇ ਆ ਇਕੱਲੇ ਇਕੱਲੇ। ਇੱਕ ਪਾਸੇ ਦੇ ਚਾਰ ਸੌ ਸੱਠ। ਅਸੀਂ ਹੁਣ ਦੁਬਾਰਾ ਫੇਰ ਵਾਪਸ ਆਉਣਾ ਆ ਤੇ ਚਾਰ ਸੌ ਸੱਠ ਰੁਪਏ ਇਹਨਾਂ ਨੇ ਫੇਰ ਲੈਣੇ ਆ। ਤੇ ਇਹਨਾਂ ਨੂੰ ਦੇਖ ਲਓ ਜੀ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ। ਤੇ ਮੋਹਰਿਓਂ ਕਹਿੰਦੇ ਆ ਵੀਡੀਓ ਨਹੀਂ ਬਣਾਉਣੀ ਸਾਡੀ। ਚਲੋ ਵੀਡੀਓ ਅਸੀਂ ਨਹੀਂ ਬਣਾਉਂਦੇ, ਗੁੜੀਆ ਸੀਗੀ ਮੋਹਰੇ, ਉਹਦਾ ਅਸੀਂ ਫੇਸ ਬਲਰ ਕਰ ਦੇਣਾ ਆ। ਤੇ ਪੈਸੇ ਦੇਖ ਲਓ ਕਿੰਨੇ ਲੈ ਰਹੇ ਆ ਤੇ ਮੋਹਰੇ ਲੋਕਾਂ ਨੂੰ ਕੀ ਫੈਸਿਲਿਟੀ ਮਿਲ ਰਹੀ ਆ, ਉਹ ਤਾਂ ਤੁਹਾਡੇ ਸਾਹਮਣੇ ਹੀ ਆ। ਲਓ ਜੀ, ਅਸੀਂ ਲੁਧਿਆਣੇ ਪਹੁੰਚ ਚੁੱਕੇ ਆ ਤੇ ਬੈਰੀਕੇਡ ਲੱਗੇ ਆ ਲੁਧਿਆਣੇ ਦੇ। ਅਸੀਂ ਤਾਂ ਹਾਈਵੇ ਦੀ ਗੱਲ ਕਰਦੇ ਸੀ ਤੇ ਆ ਸ਼ਹਿਰ ਦਾ ਹਾਲ ਦੇਖ ਲਓ ਕੀ ਆ ਲੁਧਿਆਣੇ, ਪਾਣੀ ਪਾਣੀ ਖੜਾ ਆ। ਤੇ ਅਸੀਂ ਤਾਂ ਜੇ ਰੋਡ ਵਾਲਿਆਂ ਨਾਲ ਲੜਦੇ ਫਿਰਦੇ ਆ, ਹੁਣ ਸ਼ਹਿਰ ਵਾਲਿਆਂ ਨਾਲ ਕੌਣ ਲੜੂ? ਕਮਾਲ ਆ ਵੈਸੇ, ਕਮਾਲ ਹੋਈ ਪਈ ਆ। Ladowali toll plaza, ਹਾਲਾਤ ਦੇਖ ਸਕਦੇ ਆ ਅਸੀਂ। ਲਓ ਜੀ, ਸਤਲੁਜ ਦਰਿਆ, ਪਾਣੀ ਦੀ ਸਪੀਡ ਤਾਂ ਕਾਫੀ ਆ, ਦੇਖ ਸਕਦੇ ਆ ਤੁਸੀਂ, ਕਾਫੀ ਸਪੀਡ ਤੇ ਚੱਲ ਰਿਹਾ ਹੈ। ਕਿੱਦਾਂ ਕੰਬਦਾ ਫੇ?
ਗਰੀਬ ਬੰਦੇ ਦਾ ਫਿਰ ਇੱਦਾਂ ਨੁਕਸਾਨ ਹੁੰਦਾ। ਦੇਖ ਲਓ, ਅਗਲੇ ਦਾ ਨੁਕਸਾਨ ਹੋ ਗਿਆ ਅਤੇ ਆਪ ਹੀ ਪੈਸੇ ਲਾਉਣੇ ਪੈਣੇ ਆ, ਸਰਕਾਰ ਨੇ ਥੋੜ੍ਹੀ ਦੇਣੇ ਇਹਨਾਂ ਨੂੰ। ਜੇ ਤੁਸੀਂ ਚਾਹੁੰਦੇ ਆ ਇਹ ਰੋਡ ਠੀਕ ਹੋ ਜਾਵੇ ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਰਕਾਰ ਤੱਕ ਪਹੁੰਚਾਓ ਅਤੇ ਉਹਨਾਂ ਨੂੰ ਆਹ ਖੱਡੇ ਦਿਖਾਓ ਜਿਹੜੇ ਵੱਡੇ ਵੱਡੇ ਪਏ ਆ।